safaresahadat ਦੇ ਅਗਲੇ ਹਿੱਸੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਤੁਹਾਨੂੰ ਦਿਖਾਵਾਂਗੇ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ, ਜਿੱਥੇ ਉਹਨਾਂ ਦੀ ਸ਼ਹੀਦੀ ਹੋਈ ਸੀ, ਅਤੇ ਗੁਰਦੁਆਰਾ ਤਾੜੀ ਸਾਹਿਬ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਤਾੜੀ ਵਜਾਈ ਸੀ। ਜਰਨੈਲ ਬਾਬਾ ਜੀਵਨ ਸਿੰਘ ਜੀ ਦਾ ਸ਼ਹੀਦੀ ਸਥਾਨ ਹੈ ਇਹ ਗੁਰਦੁਆਰਾ ਸਾਹਿਬ। ਗੁਰਦੁਆਰਾ ਸ਼ਹੀਦ ਬੁਰਜ ਸਾਹਿਬ ਵਿਖੇ ਪੁਰਾਤਨ ਇਤਿਹਾਸਕ ਖੂਹੀ ਸਾਹਿਬ ਤੇ ਜੋ ਕਿ ਸ੍ਰੀ ਚਮਕੌਰ ਸਾਹਿਬ ਦੀ ਜੰਗ ਵੇਲੇ ਦਸਮ ਗੁਰੂ ਸਾਹਿਬ ਵੱਲੋਂ ਵਰਤੀ ਗਈ ਕਿਲ੍ਹਾ ਨੁਮਾ ਹਵੇਲੀ ਵਿੱਚ ਪਹਿਲਾਂ ਤੋਂ ਹੀ ਬਣੀ ਹੋਈ ਸੀ। ਦਸਵੇਂ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਅਤੇ ਬਾਬਾ ਜੁਝਾਰ ਸਿੰਘ ਜੀ, ਬਾਬਾ ਜੀਵਨ ਸਿੰਘ ਜੀ, ਪੰਜ ਪਿਆਰੇ ਅਤੇ ਸਿੰਘਾਂ ਨੇ 1704 ਈਸਵੀ ਵਿੱਚ ਹੋਈ ਭਿਆਨਕ ਜੰਗ ਦੇ ਸਮੇਂ ਇੱਕ ਇੱਕ ਜਲ ਦਾ ਸਰੋਤ ਹੋਣ ਕਰਕੇ ਇਸ ਖੂਹੀ ਸਾਹਿਬ ਦੇ ਜਲ ਨੂੰ ਛਕ ਕੇ ਪਵਿੱਤਰ ਕੀਤਾ, ਜਿਸ ਨੂੰ ਕਾਰ ਸੇਵਾ ਵਾਲਿਆਂ ਰਾਮਤਾ ਵੇਲੇ ਪੂਰਾ ਦਿੱਤਾ ਸੀ। ਇਹ ਪਾਵਨ ਪਵਿੱਤਰ ਸਥਾਨ ਪਹਿਲਾਂ ਨਾਨਕਸ਼ਾਹੀ ਇੱਟਾਂ ਦੁਆਰਾ ਬਣਿਆ ਹੋਇਆ ਸੀ, ਜੋ ਕਿ ਉਸੇ ਪ੍ਰਾਚੀਨ ਕਿਲ੍ਹਾ ਨੁਮਾ ਹਵੇਲੀ ਦਾ ਹੀ ਇੱਕ ਅਹਿਮ ਬੁਰਜ ਸੀ, ਜੋ ਕਿ ਗੜ੍ਹੀ ਦੇ ਮੇਨ ਗੇਟ ਪ੍ਰਵੇਸ਼ ਦੁਆਰ ਉੱਤੇ ਸਥਿਤ ਸੀ। ਇਸ ਵਿੱਚ ਗੁਰੂ ਸਾਹਿਬ ਤੇ ਉਹਨਾਂ ਦੇ ਵੱਡੇ ਸਾਹਿਬਜ਼ਾਦੇ ਅਜੀਤ ਸਿੰਘ, ਜੁਝਾਰ ਸਿੰਘ ਜੀ ਅਤੇ ਫੌਜਾਂ ਦੇ ਕਮਾਂਡਰ ਬਾਬਾ ਜੀਵਨ ਸਿੰਘ ਜੀ ਇਸ ਬੁਰਜ ਵਿੱਚ ਸੁਭਾਇਮਾਨ ਹੋਏ। 10 ਲੱਖ ਮੁਗਲ ਸ਼ਾਹੀ ਫੌਜ ਨੇ ਗੜ੍ਹੀ ਨੂੰ ਘੇਰਾ ਪਾ ਲਿਆ। ਇਸੇ ਬੁਰਜ ਤੋਂ ਗੁਰੂ ਗੋਬਿੰਦ ਸਿੰਘ ਜੀ ਦੁਸ਼ਮਣ ਮੁਗਲਾਂ ਫੌਜਾਂ ਦਾ ਜਾਇਜ਼ਾ ਲੈ ਕੇ ਉਸੇ ਅਨੁਸਾਰ ਜੰਗ ਦੀ ਪ੍ਰਕਿਰਿਆ ਨੂੰ ਸੇਧ ਦਿੰਦੇ ਰਹੇ। ਪੰਜ ਪੰਜ ਕਰਕੇ ਸ਼ਹੀਦੀ ਜਥੇ ਮੈਦਾਨਾਂ ਵਿੱਚ ਜੰਗ ਵਿੱਚ ਭੇਜੇ। ਇੱਕ ਇੱਕ ਸਿੰਘ ਲੱਖਾਂ ਦੇ ਭਾਰੂ ਪੈਂਦੇ ਅਤੇ ਸ਼ਹਾਦਤ ਦਾ ਜਾਮ ਪ੍ਰਾਪਤ ਕਰਦੇ। ਫਿਰ ਸਾਹਿਬਜ਼ਾਦਾ ਅਜੀਤ ਸਿੰਘ ਜੀ ਦਾ ਜੱਥਾ, ਫਿਰ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਦਾ ਜੱਥਾ ਵਾਰੀ ਵਾਰੀ ਮੈਦਾਨੇ ਜੰਗ ਵਿੱਚ ਜੂਝਦੇ ਹੋਏ ਹਜ਼ਾਰਾਂ ਮੁਗਲਾਂ ਨੂੰ ਮੌਤ ਦੇ ਘਾਟ ਉਤਾਰ ਕੇ ਸ਼ਹਾਦਤ ਦਾ ਜਾਮ ਪ੍ਰਾਪਤ ਕਰ ਗਏ। ਜਦੋਂ ਗੁਰੂ ਜੀ ਦੇ ਦੋ ਵੱਡੇ ਸਾਹਿਬਜ਼ਾਦੇ, ਤਿੰਨ ਪਿਆਰੇ ਅਤੇ 27 ਸਿੰਘ ਬਹਾਦਰ ਦਾ ਜਾਮ ਪ੍ਰਾਪਤ ਕਰ ਗਏ ਤਾਂ ਰਹਿੰਦੇ 11 ਸਿੰਘਾਂ ਨੇ ਆਪਣੇ ਵਿੱਚੋਂ ਪੰਜ ਪਿਆਰੇ ਚੁਣ ਕੇ ਗੁਰਮਤਾ ਕਰਕੇ ਮਤਾ ਸੋਧ ਕੇ ਗੁਰੂ ਸਾਹਿਬ ਨੂੰ ਚਮਕੌਰ ਗੜ੍ਹੀ ਛੱਡਣ ਦਾ ਪੰਥ ਨੇ ਹੁਕਮ ਦਿੱਤਾ ਤਾਂ ਗੁਰੂ ਸਾਹਿਬ ਨੇ ਸਿੰਘਾਂ ਦੇ ਕਹਿਣ 'ਤੇ ਚਮਕੌਰ ਗੜ੍ਹੀ ਛੱਡਣ ਦਾ ਨਿਰਣੈ ਲਿਆ ਅਤੇ ਆਪਣੇ ਬਚਪਨ ਦੇ ਸਾਥੀ ਮਿੱਤਰ ਪਿਆਰੇ 22 ਜੰਗਾਂ ਦੇ ਅਨੁਭਵੀ ਜੇਤੂ ਜਰਨੈਲ ਬਾਬਾ ਜੀਵਨ ਸਿੰਘ ਜੀ ਨੂੰ ਕਲਗੀ ਅਤੇ ਸ਼ਸਤਰ ਬਸਤਰ ਪਹਿਰਾਵਾ ਬਖਸ਼ ਕੇ ਇਸ ਬੁਰਜ ਵਿੱਚ ਬਿਠਾ ਕੇ ਹੁਕਮ ਦਿੱਤਾ ਕਿ ਆਖਰੀ ਦਮ ਤੱਕ ਲੜਦੇ ਰਹਿਣਾ, ਮੁਗਲਾਂ ਦੇ ਹੱਥ ਨਹੀਂ ਆਉਣਾ ਤੇ ਬਹਾਦਰੀ ਦਾ ਜਾਮ ਪ੍ਰਾਪਤ ਕਰਨਾ। 8 ਪੋਹ ਦਰਮਿਆਨੀ ਰਾਤ ਗੁਰੂ ਸਾਹਿਬ ਤਿੰਨ ਸਿੰਘ ਦਇਆ ਸਿੰਘ, ਧਰਮ ਸਿੰਘ ਤੇ ਮਾਨ ਸਿੰਘ ਨੂੰ ਨਾਲ ਲੈ ਕੇ ਛਿਪਦੇ ਪਾਸੇ ਖਵਾਜਾ ਮਜਦੂਦ ਤੇ ਮੁਗਲ ਸੈਨਾ ਨੂੰ ਲਲਕਾਰਦੇ ਵੰਗਾਰਦੇ, ਜੈਕਾਰੇ ਛੱਡਦੇ, ਤਾੜੀ ਵਜਾ ਕੇ ਛਿਪਦੇ ਪਾਸੇ ਪਿੰਡ ਰਾਏਪੁਰ ਵਿਖੇ ਪਹੁੰਚੇ ਤੇ ਬੀਬੀ ਸ਼ਰਨ ਕੌਰ ਜੀ ਨੂੰ ਦਰਸ਼ਨ ਦੇ ਕੇ ਸਿੰਘਾਂ ਅਤੇ ਸਾਹਿਬਜ਼ਾਦਿਆਂ ਦੇ ਸੰਸਕਾਰ ਦੀ ਵੱਡੀ ਜ਼ਿੰਮੇਵਾਰੀ ਸੇਵਾ ਸੰਭਾਲ ਕੇ ਉਪਰੰਤ ਮਾਛੀਵਾੜੀ ਦੇ ਜੰਗਲਾਂ ਨੂੰ ਵੱਲ ਚਾਲੇ ਪਾ ਗਏ। 23 ਦਸੰਬਰ ਸੰਨ 1704 9 ਪੋਹ ਨੂੰ ਬਾਬਾ ਜੀਵਨ ਸਿੰਘ ਜੀ ਨੇ ਇਸ ਬੁਰਜ ਦੇ ਵਿੱਚ ਜਿੱਤ ਦਾ ਝੰਡਾ ਕੇਸਰੀ ਨਿਸ਼ਾਨ ਝੁਲਾ ਕੇ ਫੈਸਲਾ ਕੁੱਲ ਜੰਗ ਲੜੀ। ਗੁਰੂ ਸਾਹਿਬ ਵੱਲੋਂ ਬਖਸ਼ੇ ਤੀਰ, ਦੋ ਰਫਲਾਂ, ਨਾਗਣੀ ਤੇ ਭਾਂਗਣੀ ਚਲਾਉਂਦੇ ਤੇ ਰਣਜੀਤ ਨਗਾਰਾ ਵਜਾਉਂਦੇ 8 ਘੰਟੇ ਮੁਗਲਾਂ ਨੂੰ ਲੋਹੇ ਦੇ ਚਨੇ ਚਬਾਉਂਦੇ ਆਖਰੀ ਦਮ ਤੱਕ ਲੜੇ। ਉਦੋਂ ਤੱਕ ਗੁਰੂ ਸਾਹਿਬ ਮਾਛੀਵਾੜੀ ਦੇ ਜੰਗਲ ਤੱਕ ਪਹੁੰਚ ਗਏ ਸਨ। ਤਾਂ ਇਸ ਬੁਰਜ ਵਿੱਚ ਬਾਬਾ ਜੀਵਨ ਸਿੰਘ ਜੀ 1.25 ਲੱਖ ਸੇ ਏਕ ਲੜਾਊਂ, ਤਬੇ ਗੁਰੂ ਗੋਬਿੰਦ ਸਿੰਘ ਨਾਮ ਕਹਾਊਂ ਦੇ ਮਹਾਂਵਾਕ ਪੁਕਾਰ ਕੇ ਪੂਰੇ ਕਰਕੇ ਸ਼ਹਾਦਤ ਦਾ ਜਾਮ ਪ੍ਰਾਪਤ ਕੀਤਾ। ਬਾਬਾ ਜੀਵਨ ਸਿੰਘ ਜੀ ਚਮਕੌਰ ਦੀ ਜੰਗ ਵਿੱਚ ਸ਼ਹੀਦ ਹੋਣ ਵਾਲੇ ਸਭ ਤੋਂ ਅਖੀਰਲੇ ਧਰਮੀ ਯੋਧੇ ਸਨ।
ਆਹ ਬਾਜ਼ਾਰ ਵੀ ਜੀ ਲੰਘੇ ਨਾ ਹੁਣ।
ਇੱਕ ਆ ਲਿਆ ਮੈਂਨੇ।
ਹਾਂਜੀ, ਅੱਗੇ ਤੇ ਲੈ ਲਈ ਬਾਲ, ਲਾਈਟਾਂ ਵਾਲੀ ਬਾਲ ਲੈ ਲਈ।
ਹਾਂ, ਆ ਗਏ।
ਗੁਰਦੁਆਰਾ ਸਾਹਿਬ ਸ੍ਰੀ ਤਾੜੀਸਰ ਸਾਹਿਬ, ਜਿੱਥੇ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਮੁਗਲਾਂ ਨੂੰ ਤਾੜੀ ਮਾਰ ਕੇ ਬੁਲਾਇਆ ਸੀਗਾ। ਕਰਾਉਣੇ ਦਰਸ਼ਨ ਤੁਹਾਨੂੰ ਤੇ ਸਾਡਾ ਸਫ਼ਰ ਐਵੇਂ ਜਾਰੀ ਰਹੂਗਾ, ਸਫ਼ਰ ਏ ਸ਼ਹਾਦਤ ਦਾ। ਤੇ ਸਾਡੇ ਚੈਨਲ ਨੂੰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।
ਪਹੁੰਚ ਗਏ ਆਪਾਂ ਗੁਰਦੁਆਰਾ ਟਾਹਲੀਸਰ ਸਾਹਿਬ। ਸੰਗਤਾਂ ਵੀ ਪਹੁੰਚ ਰਹੀਆਂ ਨੇ। ਸਾਰੇ ਜ਼ਰੂਰ ਆ ਕੇ, ਇੱਕ ਵਾਰ ਜ਼ਰੂਰ ਆ ਕੇ ਇੱਥੇ ਨਤਮਸਤਕ ਹੋਵੋ। ਦਰਸ਼ਨ ਜੀ ਗੁਰਦੁਆਰਾ ਸ੍ਰੀ ਟਾਹਲੀ ਸਾਹਿਬ, ਟਾਹਲੀ ਸਾਹਿਬ। 8 ਪੋਹ ਨੂੰ ਪੰਜਾਂ ਸਿੰਘਾਂ ਦੀ ਅਰਜ਼ ਪ੍ਰਵਾਨ ਕਰਦੇ ਹੋਏ ਗੁਰੂ ਜੀ ਨੇ ਗੜ੍ਹੀ ਨੂੰ ਛੱਡਿਆ ਅਤੇ ਤੁਰਕਾਨੀ ਸੈਨਾ ਦੇ ਸੱਥਰ ਲਾਹੁੰਦੇ ਹੋਏ ਇਸ ਸਥਾਨ 'ਤੇ ਪਹੁੰਚੇ। ਉਸ ਸਮੇਂ ਇਸ ਸਥਾਨ 'ਤੇ ਬਹੁਤ ਵੱਡਾ ਪਿੱਪਲ ਦਾ ਦਰੱਖਤ ਸੀ, ਜੋ ਬਾਅਦ ਵਿੱਚ ਰਾਜਪੂਤਾਂ ਨੇ ਜ਼ਮੀਨ ਦੀ ਜਬਰੀ ਕਬਜ਼ਾ ਕਰਕੇ ਉਹ ਪਿੱਪਲ ਪੁੱਟ ਦਿੱਤਾ ਸੀ। ਉਸ ਪਿੱਪਲ ਥੱਲੇ ਮੁਗਲਾਂ ਦੀ ਫੌਜ ਦਾ ਜਰਨੈਲ ਖਵਾਜਾ ਮਰਦੂਦ ਆਪਣੀ ਸੈਨਿਕ ਸ਼ਕਤੀ ਨਾਲ ਗੁਰੂ ਜੀ ਨੂੰ ਸ਼ਹੀਦ ਕਰਨ ਜਾਂ ਜਿੰਦਿਆਂ ਨੂੰ ਪਕੜ ਕੇ ਔਰੰਗਜ਼ੇਬ ਦੇ ਦਰਬਾਰ ਵਿੱਚ ਲੈ ਜਾਣ ਦਾ ਦਾਅਵਾ ਕਰਕੇ ਆਪਣਾ ਡੇਰਾ ਲਾਈ ਬੈਠਾ ਸੀ। ਪਰ ਦੂਜੇ ਪਾਸੇ ਧਰਮ ਚਲਾਵਨ, ਸੰਤ ਉਬਾਰਨ, ਦੁਸ਼ਟ ਸਰਨ ਕੋ ਮੂਲ ਉਪਾਰਨ ਦੇ ਦਰਬਾਰੀ ਮਾਰਗ ਦੇ ਉਸਾਰੀਏ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਹੰਕਾਰੀ ਖਵਾਜੇ ਮਰਦੂਦ ਨੂੰ ਤਿੰਨ ਵਾਰ ਫਿਰ ਤਾੜੀ ਮਾਰ ਕੇ ਗਰਜਵੀਂ ਆਵਾਜ਼ ਨਾਲ ਵੰਗਾਰਿਆ।
ਤੇ ਆ ਨਵੀਂ ਬਿਲਡਿੰਗ ਬਣ ਰਹੀ ਗੁਰਦੁਆਰਾ ਸਾਹਿਬ ਦੀ। ਇਹ ਚੱਲ ਰਹੀ ਹੈ, ਤਿਆਰੀ ਚੱਲ ਰਹੀ ਹੈ ਪੂਰੀ ਜ਼ੋਰਾਂ ਸ਼ੋਰਾਂ ਨਾਲ।
ਜੋ ਕਹੀ ਉੱਚੀ ਧੁਨ ਤੇ ਬੋਲੇ ਦੇ ਹਾਥਨ ਤਾੜੀ ਭਗਵਾਨ, ਹਿੰਦੂਅਨ ਪੀਰ ਚਲਿਓ ਅਬ ਨਿਕਸਿਓ ਘੇਰੋ ਤੁਮ ਮੈਂ ਜੋ ਬਲਵਾਨ। ਤੀਨ ਬਾਰ ਸ੍ਰੀ ਮੁਖ ਤੇ ਕਹਿ ਕੇ ਦੂਰ ਦੂਰ ਲੋਕ ਬਾਕ ਸੁਨਾਏ। ਇਸ ਤਰ੍ਹਾਂ ਗੁਰੂ ਜੀ ਨੇ ਆਪਣਾ ਜਾਣਾ ਪ੍ਰਗਟ ਕੀਤਾ। ਇਸ ਦੇ ਨਾਲ ਹੀ ਮੁਗਲਾਂ ਦੀ ਫੌਜ ਵਿੱਚ ਆਪਸੀ ਕਟਾ ਵੱਢੀ ਮਚ ਗਈ। ਇਸ ਸਥਾਨ 'ਤੇ ਇਹ ਮਹਾਨ ਕੌਤਕ ਕਰਕੇ ਨਿਰਭੈ ਯੋਧੇ ਸਤਿਗੁਰੂ ਜੀ ਜੰਡ ਸਾਹਿਬ, ਝਾੜ ਸਾਹਿਬ ਤੋਂ ਵਿਚਰਦੇ ਹੋਏ ਮਾਛੀਵਾੜਾ ਜਾ ਬਿਰਾਜੇ। ਭਾਈ ਦਇਆ ਸਿੰਘ, ਧਰਮ ਸਿੰਘ ਅਤੇ ਮਾਨ ਸਿੰਘ ਨੂੰ ਮਿਲੇ। ਔਰੰਗਜ਼ੇਬ ਦੇ ਕੀਤੇ ਹੋਏ ਜ਼ੁਲਮ ਖਿਲਾਫ਼ ਲੜੇ ਗਏ ਧਰਮ ਯੁੱਧ ਸਮੇਂ ਸ੍ਰੀ ਚਮਕੌਰ ਸਾਹਿਬ ਅੰਦਰ ਸਤਿਗੁਰੂ ਜੀ ਦਾ ਇਹ ਅਖੀਰਲਾ ਸਥਾਨ ਗੁਰਦੁਆਰਾ ਤਾੜੀ ਸਾਹਿਬ ਹੈ।
ਗੁਰਦੁਆਰਾ ਸਾਹਿਬ ਦੀ ਪੁਰਾਣੀ ਬਿਲਡਿੰਗ ਦਾ ਤੇ ਦਰਸ਼ਨ ਕੀਤੇ। ਹਾਂ, ਸਾਰਾ ਵਾ ਉਹ। ਕਰੋ ਦਰਸ਼ਨ ਜੀ।
ਟੇਕਿਆ ਅਸੀਂ ਮੱਥਾ ਗੁਰਦੁਆਰਾ ਤਾੜੀ ਸਾਹਿਬ, ਦਰਸ਼ਨ ਕੀਤੇ, ਤੁਹਾਨੂੰ ਵੀ ਕਰਾਏ। ਜੇ ਤੁਹਾਨੂੰ ਦਰਸ਼ਨ ਕਰਕੇ ਆਨੰਦ ਦੀ ਪ੍ਰਾਪਤੀ ਹੋਈ ਹੋਵੇ ਤਾਂ ਸਾਡੇ ਚੈਨਲ ਨੂੰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਕਰ ਦਿਓ। ਅੱਗੇ ਦਿਖਾਉਣੇ ਆ ਤੁਹਾਨੂੰ ਅਗਲੇ ਗੁਰਦੁਆਰਾ ਸਾਹਿਬ ਦੇ। ਇਸੇ ਤਰ੍ਹਾਂ ਸਫ਼ਰ ਜਾਰੀ ਰਹੂਗਾ ਆਪਣਾ। ਰਹੇ ਆ ਚਮਕੌਰ ਸਾਹਿਬ ਦੀਆਂ ਗਲੀਆਂ ਵਿੱਚ। ਪਹਿਲਾਂ ਤੁਹਾਨੂੰ ਦਰਸ਼ਨ ਕਰਾਏ ਸੀਗੇ ਗੁਰਦੁਆਰਾ ਤਾੜੀ ਸਾਹਿਬ ਦੇ, ਅੱਗੇ ਦਿਖਾਉਣੇ ਆ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣੇ ਆ। ਤੇ ਇਹ ਸਾਰਾ ਹੀ ਕੋਰੀਡੋਰ ਬਹੁਤ ਸੋਹਣਾ ਬਣਿਆ ਹੋਇਆ ਤੇ ਜ਼ਰੂਰ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਵੋ, ਉਰੇ ਦਰਸ਼ਨ ਕਰਾਵੋ। ਤੇ ਬਿਲਕੁਲ ਹੈਰੀਟੇਜ ਬਣਾਇਆ ਪਿਆ। ਆਹ ਲੰਗਰ ਹਾਲ ਹੈ। ਲੋ ਜੀ, ਹੁਣ ਚੱਲੇ ਆ ਵਾਪਸ ਘਰ ਨੂੰ ਵਾਪਸੀ ਆ। ਤੇ ਮੈਸੇਜ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀਆਂ। ਚੈਨਲ ਨੂੰ ਸ਼ੇਅਰ, ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਹੱਲਾਸ਼ੇਰੀ ਦਿਓ ਸਾਨੂੰ, ਸਾਡੇ ਚੈਨਲ ਨੂੰ, ਵੀ ਇਸ ਤਰ੍ਹਾਂ ਦੀਆਂ ਵੀਡੀਓ ਹੋਰ ਬਣਾ ਸਕੀਏ। ਤੇ ਮਿਲਦੇ ਹਾਂ ਤੁਹਾਨੂੰ ਅਗਲੇ ਵੀਡੀਓ ਵਿੱਚ ਅਗਲੇ ਸਫ਼ਰ ਲਈ।
ਓਕੇ ਜੀ, ਤੇ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਆਪਾਂ ਗੁਰਦੁਆਰਾ ਸ਼੍ਰੋਮਣੀ ਸ਼ਹੀਦ ਬਾਬਾ ਸੰਗਤ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਲੈ ਕੇ ਚੱਲੇ ਹਾਂ ਤੁਹਾਨੂੰ।
ਭਾਈ ਸੰਗਤ ਸਿੰਘ ਜੀ ਦੀ ਸ਼ਕਲ ਗੁਰੂ ਗੋਬਿੰਦ ਸਿੰਘ ਜੀ ਨਾਲ ਬਹੁਤ ਜ਼ਿਆਦਾ ਮਿਲਦੀ ਜੁਲਦੀ ਸੀ। ਭਾਈ ਸੰਗਤ ਸਿੰਘ ਜੀ ਉਹੀ ਨੇ ਜਿਨ੍ਹਾਂ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਸ਼ਸਤਰ ਅਤੇ ਬਸਤਰ ਪਹਿਨ ਕੇ ਉਹਨਾਂ ਦੀ ਜਗ੍ਹਾ 'ਤੇ ਉੱਥੇ ਔਰ ਮੁਗਲਾਂ ਦਾ ਸਾਹਮਣਾ ਕੀਤਾ ਸੀ ਅਤੇ ਸ਼ਹੀਦੀ ਪ੍ਰਾਪਤ ਕੀਤੀ ਸੀ।